ਰੇਡੀਓ ਮਿਰਚੀ ਮੈਂ ਲੱਗਾ, ਪੈਸੇ ਤਾਂ ਮੈਂ ਪਹਿਲੇ ਵੀ ਕਮਾਣ ਲੱਗ ਪਿਆ ਸੀ, ਪਰ ਇੱਕ ਪੱਕਾ ਹੋਇਆ ਨਾ ਕਿ ਮੈਨੂੰ ਹੁਣ ਪੈਸੇ ਮਿਲੂਗੇ ਹਰ ਮਹੀਨੇ, ਮੈਂ ਕੰਮ ਕਰੂੰਗਾ। ਤੇ ਯਕੀਨ ਮੰਨੋਗੇ ਕਿ ਫਸਟ ਸੈਲਰੀ 'ਚ ਮੈਂ ਕੀ ਕੀਤਾ ਸੀ?
ਕੀ ਕੀਤਾ?
ਜਦੋਂ ਫਸਟ ਸੈਲਰੀ ਆਈ ਤੇ ਇੱਕ ਤਾਂ ਹੁੰਦਾ ਨਾ ਸਾਰੇ ਪੈਸੇ ਮਾਂ ਨੂੰ ਦੇ ਦਿੱਤੇ, ਮੈਂ ਨਹੀਂ ਦਿੱਤੇ। ਮੈਂ ਸੂਟ ਲੈ ਕੇ ਆਇਆ ਉਹਨਾਂ ਲਈ, ਮੈਂ ਡੈਡੀ ਲਈ ਘੜੀ ਲੈ ਕੇ ਆਇਆ, ਮੈਂ ਦੋਨੀ ਭੈਣਾਂ ਲਈ ਸੈਂਡਲ ਲੈ ਕੇ ਆਇਆ। 50 ਰੁਪਏ ਦਾ ਮੈਂ ਚੱਟ ਮੁੱਲ, ਗੁਰੂ ਚੇਲਾ, ਟੌਫੀਆਂ, ਚਾਕਲੇਟ, ਟਾਈਗਰ ਬਿਸਕੁਟ, ਮਿੱਠੇ ਬੰਦ ਮੈਂ ਖਾਧੇ ਔਰ ਉਸ ਦਿਨ ਮੈਂ ਰੋਟੀ ਨਹੀਂ ਖਾਧੀ। ਲੋਕੀ ਕਹਿੰਦੇ ਕਿ ਪਹਿਲੀ ਸੈਲਰੀ 'ਚ ਤੂੰ ਟੌਫੀਆਂ ਖਾਧੀਆਂ ਲੈ ਕੇ, ਖਰੀਦ ਕੇ। ਮੈਂ ਕਿੱਡਾ ਵੱਡਾ ਹੋ ਗਿਆ ਸੀ ਨਾ, ਬਟ ਮੈਂ ਕਿਹਾ ਤੂੰ ਮੈਨੂੰ ਅੱਜ ਇਹ ਟੌਫੀਆਂ ਖਾਂਦਾ ਤਾਂ ਦੇਖ ਰਿਹਾ ਵਾਂ, ਪਰ ਇਹ ਟੌਫੀਆਂ ਲਈ ਤਰਸਦਾ ਨਹੀਂ ਤੂੰ ਮੈਨੂੰ ਦੇਖਿਆ। ਇਹਦਾ ਸਵਾਦ ਜੋ ਮੈਂ ਲੈ ਰਿਹਾ ਨਾ, ਤੂੰ ਸੋਚ ਵੀ ਨਹੀਂ ਸਕਦਾ। ਮੈਨੂੰ ਪਤਾ ਹੈ ਕਿ ਜਦੋਂ ਗਰੀਬ ਬੱਚਾ ਇੱਦਾਂ ਖੜ੍ਹਾ ਹੁੰਦਾ ਨਾ, ਉਹ ਅਮੀਰ ਬੱਚੇ ਵੱਲ ਦੇਖਦਾ ਹੈ, ਉਹਨਾਂ ਅੱਛੀ ਤਰ੍ਹਾਂ ਬੋਲਦਾ ਹੈ, ਉਹ ਉਹਨਾਂ ਦੋਸਤ ਨਹੀਂ ਬਣਾਉਣਾ ਚਾਹੁੰਦਾ। ਉਹ ਚਾਹੁੰਦਾ ਯਾਰ ਇਹਨਾਂ ਮੈਂ ਅੱਛੀਆਂ ਗੱਲਾਂ ਕਰੂੰਗਾ, ਇਹਦੀ ਤਾਰੀਫ ਦਊਂਗਾ, ਕੀ ਪਤਾ ਅੱਧੀ Toffee ਮੈਨੂੰ ਦੇ ਦੇ। ਇਹ ਵੀ ਤਾਂ ਲਾਲਚ ਹੈ। ਤੇ ਉਹ ਇੱਕ ਅੱਧੀ Toffee ਦੀ ਕੀਮਤ ਮੈਨੂੰ ਪਤਾ ਹੈ। ਜਦੋਂ ਕੋਈ ਨਵੇਂ ਕੱਪੜੇ ਖਰੀਦਦਾ ਸੀ, ਨਵੇਂ ਕੱਪੜੇ ਪਾਉਂਦਾ ਸੀ, ਉਹ ਕੱਪੜਿਆਂ ਦੀ ਤੜਫ ਮੈਨੂੰ ਪਤਾ ਹੈ। ਮੈਨੂੰ ਯਾਦ ਹੈ ਮੇਰੇ ਘਰ ਦੇ ਸਾਹਮਣੇ ਇੱਕ ਘਰ ਸੀ, ਉਹਦਾ ਨਾਮ ਅਭੀ ਸੀ ਮੁੰਡੇ ਦਾ। ਉਹ ਸਿਹਤ ਵਾਂਗੂ ਤੁਹਾਡੇ ਵਰਗਾ ਸੇਮ, ਹਾਰਿਆ ਹੋਇਆ ਭਲਵਾਨ, ਸੇਮ ਤੁਹਾਡੇ ਵਰਗਾ। ਤੇ ਉਹ ਅਮੀਰ ਸੀ ਭਾਜੀ। ਤੇ ਕੀ ਹੁੰਦਾ ਸੀਗਾ, ਹੁਣ ਬੇਸਿਕਲੀ ਉਹ ਦਾਨ ਕਰਨਾ ਚਾਹੁੰਦੇ ਸੀ ਜਾਂ ਉਹਨਾਂ ਨੂੰ ਤਰਸ ਆਉਂਦਾ ਸੀ, ਮੈਨੂੰ ਨਹੀਂ ਪਤਾ। ਅਭੀ ਦੇ ਜਿਹੜੇ ਕੱਪੜੇ ਛੋਟੇ ਹੋ ਜਾਂਦੇ ਸੀ ਨਾ, ਉਹ ਮੈਨੂੰ ਦਿੰਦੇ ਸੀ। ਹੁਣ ਅਭੀ ਕਿੱਦਾਂ ਦਾ? ਤੁਹਾਡੇ ਵਰਗਾ। ਸਿਹਤ ਕਿੱਦਾਂ ਦੀ?
ਭਾਰੀ।
ਹਾਰਿਆ ਹੋਇਆ ਭਲਵਾਨ। ਤੇ ਉਹ ਬੰਦਾ ਮੈਨੂੰ ਕੱਪੜੇ ਦਿੰਦਾ ਸੀ ਤੇ ਮੈਂ ਉਹਨੂੰ ਦੇਖਣਾ, ਔਰ ਕਸਮ ਵਾਲੀ ਗੱਲ ਹੈ, ਮੈਂ ਇਹ ਦੁਆ ਕਰਨੀ, ਰੱਬਾ ਅਭੀ ਬਿਮਾਰ ਹੋ ਜੇ, ਅਭੀ ਨੂੰ ਕੁਛ ਐਸਾ ਹੋ ਜੇ, ਅਭੀ ਪਤਲਾ ਹੋ ਜੇ। ਹੁਣ ਮੇਰੇ ਦਿਮਾਗ 'ਚ ਕੀ ਹੈ, ਜੇ ਪਤਲਾ ਹੋਊਗਾ ਤੇ ਮੇਰੀ ਫਿਟਿੰਗ ਦੇ ਕੱਪੜੇ ਪਾਏਗਾ, ਕਿਉਂਕਿ ਉਹ ਭਾਰਾ ਸੀ, ਮੈਨੂੰ ਤਾਂ ਖੁੱਲ੍ਹੇ ਹੁੰਦੇ ਸੀ, ਮੇਰੀ ਇੱਥੇ ਤੱਕ ਤਾਂ ਉਹਦੀ ਟੀ-ਸ਼ਰਟ ਆ ਜਾਂਦੀ ਸੀ। ਤੇ ਉਹ ਆਪਣੇ ਵੱਲੋਂ ਮੈਨੂੰ ਕੱਪੜੇ ਦੇ ਰਿਹਾ, ਹੁਣ ਮੈਂ ਦੁਆ ਕਰ ਰਿਹਾ, ਇਹਨੂੰ ਕੋਈ ਨਾ ਕੋਈ ਬਿਮਾਰੀ ਲਾ ਦੇ ਰੱਬਾ, ਤਾਂ ਕਿ ਇਹਦੇ ਕੱਪੜੇ ਮੈਨੂੰ ਫਿੱਟ ਆ ਜਾਣ। ਹੁਣ ਉਹ ਘਿਸੀ ਹੋਈ ਟੀ-ਸ਼ਰਟ ਦੀ ਕੀਮਤ ਮੈਨੂੰ ਪਤਾ ਹੈ। ਉਸ ਟਾਈਮ ਇੱਕ ਟੀ-ਸ਼ਰਟ ਜੋ ਉਹਨੇ 4 ਸਾਲ ਪਾਈ, ਉਸ ਤੋਂ ਬਾਅਦ ਉਹ ਟੀ-ਸ਼ਰਟ ਮੈਂ ਪਾਣੀ ਹੈ। ਤੇ ਅੱਜ ਜਦੋਂ ਮੈਂ ਟੀ-ਸ਼ਰਟ ਖਰੀਦੂੰਗਾ, ਉਹਦੀ ਅਹਿਮੀਅਤ ਨੂੰ ਜੋ ਮੈਂ ਫੀਲ, ਟੀ-ਸ਼ਰਟ ਦੀ ਖੁਸ਼ਬੂ ਤੱਕ ਤੁਹਾਨੂੰ ਸਮਝ ਆ ਜਾਂਦੀ, ਨਵੇਂ ਕੱਪੜੇ ਦੀ ਖੁਸ਼ਬੂ। ਤੁਸੀਂ ਕੱਪੜੇ ਖਰੀਦਦੇ ਹੋ, ਤੁਸੀਂ ਕਦੀ ਖੁਸ਼ਬੂ ਲਈ?
ਦਿੱਤੀ।
ਲਈ ਨਾ? ਤੁਸੀਂ ਵੀ ਗਰੀਬ ਹੀ ਹੋ ਮੇਰੇ ਵਾਂਗੂ। ਤੇ ਹਾਂ, ਰਿਐਲਿਟੀ ਹੈ, ਤੁਸੀਂ ਵੀ ਮੇਰੇ ਵਰਗੇ ਹੀ ਹੋ। ਜਿਹੜਾ ਬੰਦਾ ਗਰੀਬ ਹੈ ਨਾ ਭਾਜੀ, ਉਹ ਰੱਬ ਦਾ ਸਭ ਤੋਂ ਪਿਆਰਾ ਬੰਦਾ ਹੈ। ਰੱਬ ਉਹਨੂੰ ਗਰੀਬ ਕਿਉਂ ਕਰਦਾ ਹੈ? ਕਿਉਂਕਿ ਉਹਨੂੰ ਪਤਾ ਹੈ ਕਿ ਇਹ ਬੰਦੇ ਨੂੰ ਮੈਂ ਸਾਰੀ ਦੁਨੀਆ ਦਿਖਾਣੀ।
ਸੱਚਾਈ।
ਸੱਚਾਈ ਹੈ ਨਾ। ਰੱਬ ਗਰੀਬ ਕਿਉਂ ਕਰਦਾ ਹੈ? ਕਿ ਰੱਬ ਕਹਿੰਦਾ ਇਹਨੂੰ ਮੈਂ ਦੁਨੀਆ ਦੀ ਹਰ ਚੀਜ਼ ਦਿਖਾਣੀ ਹੈ।
ਮੇਰੇ ਕੋਲ ਕਾਰ ਹੈ, ਮੇਰੇ ਕੋਲ ਐਸ਼ੋ ਆਰਾਮ ਹੈ, ਤਾਂ ਮੈਂ ਸਾਰੀ ਚੀਜ਼ ਤਾਂ ਦੇਖ ਹੀ ਨਹੀਂ ਪਾਊਂਗਾ।
ਦੇਖ।
ਸੋ ਅਸੀਂ ਬਲੈਸਡ ਹਾਂ ਭਾਜੀ।
ਬਿਲਕੁਲ ਸਹੀ। ਉਹ ਦਿਨ ਭੁੱਲਦੇ ਨਹੀਂ ਭਾਜੀ।
ਨਹੀਂ ਨਹੀਂ ਭੁੱਲਦੇ, ਕਿੱਥੇ ਭੁੱਲਦੇ ਭਾਜੀ? ਨਹੀਂ ਭੁੱਲ ਉਹ ਭੁੱਲਣੇ ਚਾਹੀਦੇ ਵੀ ਨਹੀਂ ਭਾਜੀ।
ਨਹੀਂ ਭੁੱਲਣੇ ਚਾਹੀਦੇ।
ਨਹੀਂ ਭੁੱਲਣੇ ਚਾਹੀਦੇ।